ਕੱਲ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਇਆ, ਉੱਥੇ ਮੁੱਖ ਮੰਤਰੀ ਸਾਹਿਬ ਪੰਜਾਬ ਦੀ ਤਰੱਕੀ ਜਾਂ ਉਹਦੇ ਬਜਟ ਦੇ ਦੱਸਣ ਤੋਂ ਪਹਿਲਾਂ ਇੱਕ ਤਾਲਾ ਲੈ ਕੇ ਸਪੀਕਰ ਸਾਹਿਬ ਨੂੰ ਦੇ ਰਹੇ ਨੇ ਕਿ ਉਹਨਾਂ ਤੇ ਪਰਚਾ ਦਰਜ ਹੋਣਾ ਨਹੀਂ ਬਣਦਾ, ਉਹਨਾਂ ਤੇ ਪਰਚਾ ਕਿਉਂ ਨਹੀਂ ਹੋਇਆ?
ਇਹ ਪੰਜਾਬ ਨਿਕੰਮੀ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਜਿੰਨੇ ਮਰਜ਼ੀ ਪਰਚੇ ਦੇ ਲਓ, ਸਾਡੇ ਘਰੇ ਰੇਡਾਂ ਕਰਾ ਦਿਓ, ਸਾਡੇ ਮਾਵਾਂ ਨੂੰ ਸੁਨੇਹਾ ਭੇਜੋ। ਸਾਡੀਆਂ ਮਾਵਾਂ ਵੀ ਤਗੜੀਆਂ ਨੇ, ਸਾਡੀਆਂ ਜਨਾਨੀਆਂ ਵੀ ਤਗੜੀਆਂ ਨਾਲ। ਜੇ ਨਾ ਹੋਵੇ ਅਸੀਂ ਅਗਲਾ ਆਪਣੇ ਬੱਚੇ ਨਾਲ ਲੈ ਕੇ ਵੀ ਕਿਉਂ ਆ ਜਾਣਾ ਅਗਲੀ ਵਾਰੀ। ਇਹ ਭੁਲੇਖਾ ਕਿਤੇ ਕੱਢ ਦੇਣ ਕਿਤੇ।
ਸੱਤਾ ਦਾ ਹੰਕਾਰ ਸਿਰ ਚੜ੍ਹ ਕੇ ਨੱਚਦਾ ਵੀ ਇਹਨਾਂ ਦੀ ਜਿਹੜੀ ਸਰਕਾਰ ਹੈ, ਕੋਈ ਮਹਿਕਮਾ ਲੈ ਲਓ, ਸਿਵਲ ਹਸਪਤਾਲ, ਟੀਟੀਓ ਦਫ਼ਤਰ, ਕਾਰਪੋਰੇਸ਼ਨ, ਪਟਵਾਰਖਾਨਾ, ਤਹਿਸੀਲਦਾਰ, ਹਰ ਮਹਿਕਮੇ ਵਿੱਚ ਕਰਪਸ਼ਨ ਹੈ। ਇਹ ਕਿਹੜੇ ਕਰਪਸ਼ਨ ਮੁਕਤ ਸਰਕਾਰ ਹੈ? ਸਭ ਤੋਂ ਵੱਧ ਕਰਪਸ਼ਨ ਇਸ ਸਰਕਾਰ 'ਚ ਹੋ ਰਹੀ ਹੈ। ਇਹ ਕਾਂਗਰਸ ਵਾਲੀ ਵਰਕਰ ਹੈ ਜਿਹੜੀ 100 150 ਸਾਲ ਪੁਰਾਣੀ ਪਾਰਟੀ, ਉਹਨਾਂ ਦਾ ਵਰਕਰ ਹੈ। ਇਹ ਵਰਕਰ ਕਮਜ਼ੋਰ ਨਹੀਂ, ਵਰਕਰ ਬਹੁਤ ਤਕੜਾ ਹੈ। ਇਹ ਵਰਕਰ ਬੜਾ ਉਤਸ਼ਾਹ ਹੈ, ਵਰਕਰ ਬੜਾ ਜੋਸ਼ ਹੈ, ਵਰਕਰ ਸਿਰ ਤੇ ਕਫਨ ਬੰਨ੍ਹ ਕੇ ਆਇਆ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਹੋਗੀ Ludhiana ਸ਼ਹਿਰ ਦੀ। Ludhiana ਸ਼ਹਿਰ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਕਾਰਪੋਰੇਸ਼ਨ ਦੇ ਵਿੱਚ ਤਾਲਾ ਜਿਹੜਾ ਸੀ, ਉਸ ਤੋਂ ਬਾਅਦ ਰਣਵੀਰ ਸਿੰਘ ਬਿੱਟੂ, ਸੰਜੇ ਤਲਵਾਰ, ਜ਼ਿਲ੍ਹਾ ਕਾਂਗਰਸ ਕਮੇਟੀ Ludhiana ਦੇ ਉੱਤੇ ਪਰਚਾ ਦਰਜ ਹੋ ਗਿਆ, ਸਾਫ ਸੁੰਦਰ ਉੱਤੇ ਪਰਚਾ ਦਰਜ ਹੋ ਗਿਆ ਸੀ। ਕਈ ਲੀਡਰ ਜਿਹੜੇ ਹੈਗੇ ਨੇ ਉਹਨਾਂ ਨਜ਼ਰਬੰਦ ਕਰਤਾ। Ludhiana ਸੀਪੀ ਦਫ਼ਤਰ ਦੇ ਬਾਹਰ ਖੜੇ ਆ, ਤਸਵੀਰ ਦਿਖਾ ਰਿਹਾ, ਇਹ ਤਸਵੀਰ ਹੈ ਸੀਪੀ ਦਫ਼ਤਰ ਦੇ ਬਾਹਰ ਹੀ ਤਸਵੀਰ ਹੈ। ਗੱਲਬਾਤ ਵੀ ਕਰਦੇ ਆ। ਲੱਕੀ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਗ੍ਰਿਫਤਾਰੀਆਂ ਦੇਣ ਆ ਰਹੇ ਹੋ, ਗ੍ਰਿਫਤਾਰੀ ਦੇ ਵਿੱਚ ਕਾਫੀ ਫੋਰਸ ਵੀ ਲੱਗੀ ਹੋਈ ਹੈ?
ਫੋਰਸ ਲੱਗੀ ਹੈ, ਜੋ ਮਰਜ਼ੀ ਲੱਗੀ। ਦੇਖੋ, ਅਸੀਂ ਜਿਹੜੇ ਕਾਂਗਰਸੀ ਆ, ਜਿਹੜਾ ਸਾਡੇ ਰਮਨੀਤ ਸਿੰਘ ਬਿੱਟੂ ਮਾਨਯੋਗ ਜਿਨ੍ਹਾਂ ਧਰਨਾ ਲਗਾਇਆ ਸੀ ਜਾਂ ਝੂਠਾ ਪਰਚਾ ਦਿੱਤਾ ਉਹਨਾਂ ਨੇ, ਇੱਕ ਫੋਰਥ ਕਲਾਸ ਤੋਂ ਪਰਚਾ ਦਰਜ ਕਰਾਤਾ। ਇਹ ਸ਼ਰੇਆਮ ਧੱਕਾ। ਪੰਜਾਬ ਸਰਕਾਰ ਜਿਹੜੀ ਹੈ ਨਾਕਾਮ ਸਰਕਾਰ ਹੈ, ਜਿਹੜਾ ਧੱਕਾ ਲੋਕਾਂ ਨਾਲ ਹੋ ਰਿਹਾ, ਅਸੀਂ ਕਾਂਗਰਸ ਦੇ ਆਵਾਜ਼ ਚੱਕਣੀ ਚੱਕਣੀ। ਅਸੀਂ ਆਪਣੇ ਸਿਰ ਤੇ ਕਫਨ ਬੰਨ੍ਹ ਗਏ, ਅੱਜ ਧਰਨਾ ਦੇ ਕੇ ਜਾਣਾ, ਸਾਨੂੰ ਗ੍ਰਿਫਤਾਰ ਵੀ ਕਰ ਲੈਣ।
ਲੇਕਿਨ ਬਿੱਟੂ ਜੀ ਨੂੰ ਨਜ਼ਰਬੰਦ ਕਰਤਾ ਹੈ, ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਨਜ਼ਰਬੰਦ ਕਰ ਦਿੱਤਾ ਗਿਆ ਵਾ, ਕਈ ਵੱਡੇ ਲੀਡਰਾਂ ਨੂੰ ਨਜ਼ਰਬੰਦ ਕਰ ਦਿੱਤਾ ਜਿਹਨਾਂ ਧਰਨਾ ਲਗਾਉਣਾ ਸੀਗਾ। ਉਹਨਾਂ ਦੇ ਬਾਹਰ ਏਸੀਪੀ ਰੈਂਕ ਦੇ ਅਧਿਕਾਰੀ ਖੜੇ ਕੀਤੇ ਹੋਏ ਨੇ, ਲੇਕਿਨ ਉਹ ਧਰਨੇ ਤੇ ਪਹੁੰਚਣੇ ਕਿੱਦਾਂ ਜਦੋਂ ਉਹਨਾਂ ਨੂੰ ਨਜ਼ਰਬੰਦ ਹੀ ਕਰ ਦਿੱਤਾ ਗਿਆ?
ਦੇਖੋ, ਜੇ ਉਹਨਾਂ ਨੂੰ ਵੱਡੇ ਲੀਡਰ ਨੂੰ ਨਜ਼ਰਬੰਦ ਕੀਤਾ, ਵਰਕਰ ਤਾਂ ਕਾਇਮ ਹੈ ਨਾ। ਇਹ ਕਾਂਗਰਸ ਵਾਲੀ ਵਰਕਰ ਹੈ ਜਿਹੜੀ 100 150 ਸਾਲ ਪੁਰਾਣੀ ਪਾਰਟੀ, ਉਹਨਾਂ ਦਾ ਵਰਕਰ ਹੈ। ਇਹ ਵਰਕਰ ਕਮਜ਼ੋਰ ਨਹੀਂ, ਵਰਕਰ ਬਹੁਤ ਤਕੜਾ ਹੈ। ਇਹ ਵਰਕਰ ਬੜਾ ਉਤਸ਼ਾਹ ਹੈ, ਵਰਕਰ ਬੜਾ ਜੋਸ਼ ਹੈ, ਵਰਕਰ ਸਿਰ ਤੇ ਕਫਨ ਬੰਨ੍ਹ ਕੇ ਆਇਆ। ਆ ਸਾਡਾ ਮੁੰਡਾ, ਇਹਨੇ ਬੈਗ ਵੀ ਹੱਥ ਫੜਿਆ, ਅੰਦਰ ਜਾਣ ਨੂੰ ਤਿਆਰ ਹੈ, ਕੋਈ ਦਿਮਾਗ ਤੇ ਬੋਝ ਨਹੀਂ ਹਰ ਚੀਜ਼ ਦਾ।
ਕਿਸ ਚੀਜ਼ ਦਾ ਬੈਗ ਫੜਿਆ?
ਅੰਦਰ ਜੇ ਸਾਨੂੰ ਗ੍ਰਿਫਤਾਰੀ ਪਾਣਗੇ, ਅਸੀਂ ਕੱਪੜੇ ਕੁਪੜੇ ਨਾਲ ਲੈ ਕੇ ਆਏ ਆ, ਕੋਈ ਦਿਮਾਗ ਤੇ ਬੋਝ ਨਹੀਂ। ਅੰਡਰਵੇਅਰ, ਬਨੈਣ, ਸਭ ਕੱਪੜੇ ਕੁਪੜੇ ਨਾਲ ਤਿਆਰ ਰੱਖੇ ਆ।
ਮਤਲਬ ਪੱਕੀ ਪੱਕੀ ਗ੍ਰਿਫਤਾਰੀਆਂ ਦੇਣੀਆਂ?
ਪੱਕੀ ਪੱਕੀ ਤਿਆਰੀ, ਪੱਕੀ ਤਿਆਰੀ ਹੈ ਜੀ, ਪੱਕੀ ਤਿਆਰੀ ਹੈ ਜੀ, ਪੱਕੀ।
ਜਿੱਥੇ ਮਰਜ਼ੀ ਲੈ ਜਾਓ।
ਇੰਨੇ ਨੇ ਕੀ ਕੀ ਲੈ, ਕਿੰਨੇ ਸੈੱਟ ਲੈ ਕੇ ਆਏ ਹੋ?
ਹਾਂਜੀ, ਅਸੀਂ ਚਾਰ ਜੋੜੇ ਲੈ ਕੇ ਆਏ, ਬ੍ਰਸ਼, ਪੇਸਟ, ਸਾਬਣ ਸਾਰਾ ਕੁਝ ਇਹਦੇ ਵਿੱਚ ਹੈ, ਜਿੱਥੇ ਮਰਜ਼ੀ ਜਾ ਕੇ ਸੁੱਟ ਦੇਣ ਸਾਨੂੰ।
ਕਿੰਨੇ ਜੋੜੀ ਲੈ ਕੇ ਆਏ ਹੋ?
ਜੇ ਕੱਲ ਇੱਕ ਮੈਂ ਤੁਹਾਡੇ ਨਾਲ ਗੱਲ ਕਰਦਾ, ਕੱਲ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਇਆ, ਉੱਥੇ ਮੁੱਖ ਮੰਤਰੀ ਸਾਹਿਬ ਪੰਜਾਬ ਦੀ ਤਰੱਕੀ ਜਾਂ ਉਹਦੇ ਬਜਟ ਦੇ ਦੱਸਣ ਤੋਂ ਪਹਿਲਾਂ ਇੱਕ ਤਾਲਾ ਲੈ ਕੇ ਸਪੀਕਰ ਸਾਹਿਬ ਨੂੰ ਦੇ ਰਹੇ ਨੇ ਕਿ ਉਹਨਾਂ ਤੇ ਪਰਚਾ ਦਰਜ ਹੋਣਾ ਨਹੀਂ ਬਣਦਾ, ਉਹਨਾਂ ਤੇ ਪਰਚਾ ਕਿਉਂ ਨਹੀਂ ਹੋਇਆ? ਅਸੀਂ ਕਾਰਪੋਰੇਸ਼ਨ 'ਚ ਕੰਮ ਨਹੀਂ ਹੋ ਰਿਹਾ ਤਾਂ ਤਾਲਾ ਲਾ ਕੇ ਆਏ ਹਾਂ, ਠੀਕ ਹੈ ਜੀ। ਜੇ ਪੰਜਾਬ ਦੇ ਵਿੱਚ ਕੰਮ ਹੋ ਰਿਹਾ ਹੋਵੇ, ਉਹਨੇ ਆਪਣੇ ਆਪ ਨੂੰ ਆਪ ਹੀ ਪੇਸ਼ ਕਰਤਾ ਤਾਲਾ ਲਾ ਕੇ।
ਉਹ ਮੌਜੂਦਾ ਮੁੱਖ ਮੰਤਰੀ ਹੈ।
ਤੇ ਮੌਜੂਦਾ ਮੁੱਖ ਮੰਤਰੀ ਦਾ ਇੰਨਾ ਵੱਡਾ ਹੰਕਾਰ ਹੈ, ਐਦਾਂ ਕੋਈ ਬੋਲਦਾ ਕਿਸੇ ਨੂੰ?
ਸਾਡੇ ਮੌਜੂਦਾ ਐਮਪੀ ਸੀਗੇ ਜੀ।
ਸਾਡੇ ਮੌਜੂਦਾ ਐਮਪੀ ਨੇ, ਠੀਕ ਹੈ, ਉਹਨਾਂ ਦੀ ਗ੍ਰਿਫਤਾਰੀ ਤੋਂ ਪਹਿਲਾਂ ਮੈਂ ਗ੍ਰਿਫਤਾਰੀ ਦਊਂਗਾ। ਮੈਂ ਆਪਣਾ ਬੈਗ ਨਾਲ ਲੈ ਕੇ ਆਇਆ, ਜਿੱਥੇ ਮਰਜ਼ੀ ਜਾ ਕੇ ਸੁੱਟ ਦੇਣ ਮੈਨੂੰ, ਮੈਂ ਤਿਆਰ ਹਾਂ ਗ੍ਰਿਫਤਾਰੀ ਲਈ।
ਇੰਨਾ ਵਰਕਰ 'ਚ ਜੋਸ਼ ਹੈਗਾ ਇਸ ਸਮੇਂ?
ਵਰਕਰਾਂ 'ਚ ਬਹੁਤ ਜੋਸ਼ ਆਈ, ਵਰਕਰ ਸਾਰੇ ਪੁਰਾਣੇ ਟਕਸਾਲੀ ਕਾਂਗਰਸੀ ਸਾਰੇ, ਕੋਈ ਮੁੰਡੇ ਯੂਥ ਵਾਲੇ ਯੰਗ ਮੁੰਡੇ, ਮੁੰਡਾ ਯੂਥ ਦਾ ਪ੍ਰਧਾਨ ਹੈ, ਆ ਵੀ ਯੂਥ ਵਾਲੇ ਖੜੇ, ਸਾਰੇ ਤਕੜੇ ਮੁੰਡੇ ਆ।
ਜੋਸ਼ ਹੈ ਜੋਸ਼।
ਕੋਈ ਪੁਰਾਣੇ ਕਾਂਗਰਸੀ, ਟਕਸਾਲੀ ਕਾਂਗਰਸੀ, ਜਿਨ੍ਹਾਂ ਬੜਾ ਜੋਸ਼ ਹੈ, ਜਿਨ੍ਹਾਂ ਕਾਂਗਰਸ ਪਾਰਟੀ ਡਾਂਗਾ ਵੀ ਖਾਧੀਆਂ, ਆਪਣੇ ਪਿੰਡ ਦੇ ਤੱਪ ਵੀ ਕੱਟਿਆ, ਸਾਰੇ ਤਕੜੇ, ਕੋਈ ਇਹੋ ਜਿਹੀ ਗੱਲ ਨਹੀਂ।
ਆਪਾਂ ਦੇਖੋ, ਦੂਜੀ ਗੱਲ ਆਪਾਂ ਵੀ ਕਰੀਏ, ਕੱਲ ਦਲਿਤ ਸਮਾਜ ਦਾ ਬਹੁਤ ਜ਼ਿਆਦਾ ਅਪਮਾਨ ਕੀਤਾ, ਆਪਾਂ ਉਹਦਾ ਵੀ ਬਹੁਤ ਵਿਰੋਧ ਕਰਦੇ ਹਾਂ। ਅੱਜ ਦੀ ਪਹਿਲੀ ਆ ਗ੍ਰਿਫਤਾਰੀ ਵਾਲਾ ਪ੍ਰੋਗਰਾਮ ਆ, ਉਸ ਤੋਂ ਬਾਅਦ ਅਸੀਂ ਯੂਥ ਦਾ ਪ੍ਰੋਗਰਾਮ ਸਾਰਿਆਂ ਨਾਲ ਰਲ ਕੇ ਦਲਿਤ ਸਮਾਜ ਬਾਰੇ ਜੋ ਵੀ ਕੁਝ ਇਹਨਾਂ ਨੇ ਟਿੱਪਣੀਆਂ ਕੀਤੀਆਂ, ਉਹਦਾ ਡਟ ਕੇ ਪੂਰੇ ਪੰਜਾਬ 'ਚ ਵਿਰੋਧ ਕਰਾਂਗੇ।
ਲੇਕਿਨ ਤੁਸੀਂ ਵੀ ਆਏ ਹੋ, ਤੁਸੀਂ ਗ੍ਰਿਫਤਾਰੀਆਂ ਦੇਣ ਪੱਕੇ ਆ ਗਏ ਹੋ?
ਬਿਲਕੁਲ ਆਏ ਆ ਜੀ, ਇਹਨਾਂ ਨੇ ਬਿਲਕੁਲ ਨਜਾਇਜ਼ ਪਰਚਾ ਦਿੱਤਾ, ਬਿਲਕੁਲ ਕਹਿ ਕੇ ਆਏ ਆ ਜੀ, ਬੱਚੇ ਨਾਲ
ਘਰੇ ਕਹਿ ਕੇ ਆਏ ਹੋ?
ਸਾਡੇ ਘਰ ਦੇ ਹੌਸਲੇ ਬੜੇ ਬੁਲੰਦ ਆ ਸਾਡੇ ਘਰ ਦੇ।
ਆਏ ਨੇ ਜੀ ਮੇਰੇ।
ਨਾਲੇ ਕਹਿਣਾ ਕਿ ਸਾਡੇ ਤੇ ਪਹਿਲਾਂ ਅਕਾਲੀ ਦਲ ਸਰਕਾਰ ਹੀ ਇਹਨੇ ਪਰਚੇ, ਝੂਠੇ ਪਰਚੇ ਦੇ ਤੇ ਹੁਣ ਪਰਚੇ ਦੇਣੇ ਫਿਰ ਕਿਹੜੀ ਗੱਲ ਹੈ? ਇਹਨਾਂ ਕੋਲ ਇੱਕ ਪਰਚੇ ਨੂੰ ਭਾਵੇਂ 20 ਪਰਚੇ ਦੇ ਦਿਓ, ਸਾਨੂੰ 6 ਮਹੀਨੇ ਛੱਡੋ। ਅਸੀਂ ਅੱਜ ਜਾਵਾਂਗੇ, ਸਾਡੀ ਜ਼ਮਾਨਤ ਹੋ ਜੇ, ਫਿਰ ਕਿਸੇ ਡਿਪਾਰਟਮੈਂਟ ਧੱਕਾ ਹੋਊਗਾ, ਕਾਰਪੋਰੇਸ਼ਨ ਉੱਥੇ ਕਰਪਸ਼ਨ ਦਾ ਅੱਡਾ ਬਣੂਗਾ, ਅਸੀਂ ਉਸ ਦਫ਼ਤਰ ਨੂੰ ਵੀ ਤਾਲੇ ਲਾਵਾਂਗੇ।
ਇਹ ਕੀ ਉਧਰ
ਸਾਨੂੰ ਕੋਈ ਟੈਨਸ਼ਨ ਨਹੀਂ ਪਰਚਿਆਂ ਦੀ। ਸਾਡੇ ਮਾਪਿਓ ਕਹਿੰਦੇ ਸਾਡੇ ਬੱਚੇ ਚੰਗੇ ਨੇ, ਜਿਹੜੇ ਆਪਣੇ ਪੰਜਾਬ ਦੇ ਲੋਕਾਂ ਹਿੱਤਾਂ ਦੇ ਕੰਮ ਦਾ ਮੁੱਦਾ ਤਾਂ ਚੱਕਦੇ ਆ, ਅਸੀਂ ਆਪਣੇ ਘਰੇ ਨਹੀਂ ਬਹਿਣਾ। ਇਹ ਪੰਜਾਬ ਨਿਕੰਮੀ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਜਿੰਨੇ ਮਰਜ਼ੀ ਪਰਚੇ ਦੇ ਲਓ, ਸਾਡੇ ਘਰੇ ਰੇਡਾਂ ਕਰਾ ਦਿਓ, ਸਾਡੇ ਮਾਵਾਂ ਨੂੰ ਸੁਨੇਹਾ ਭੇਜੋ। ਸਾਡੀਆਂ ਮਾਵਾਂ ਵੀ ਤਗੜੀਆਂ ਨੇ, ਸਾਡੀਆਂ ਜਨਾਨੀਆਂ ਵੀ ਤਗੜੀਆਂ ਨਾਲ। ਜੇ ਇਹ ਨਾ ਹੋਵੇ ਅਸੀਂ ਅਗਲਾ ਆਪਣੇ ਬੱਚੇ ਨਾਲ ਲੈ ਕੇ ਵੀ ਅੱਗੇ ਆ ਜਾਣਾ ਅਗਲੀ ਵਾਰੀ। ਇਹ ਭੁਲੇਖਾ ਕਿਤੇ ਕੱਢ ਦੇਣ, ਕਿਤੇ ਕਿਤੇ ਅਸੀਂ ਇਕੱਲੇ, ਸਾਡੀ ਮਾਵਾਂ, ਸਾਡੇ ਬੱਚੇ, ਸਾਡੀ ਜਨਾਨੀਆਂ ਵੀ ਜੇਲ੍ਹ ਜਾਣ ਨੂੰ ਤਿਆਰ ਸਾਡੇ ਨਾਲ।
ਸੱਤਾ ਦਾ ਹੰਕਾਰ ਸਿਰ ਚੜ੍ਹ ਕੇ ਨੱਚਦਾ ਵੀ ਇਹਨਾਂ ਦੇ। ਇਹਨਾਂ ਦੀ ਜਿਹੜੀ ਸਰਕਾਰ ਹੈ, ਕੋਈ ਮਹਿਕਮਾ ਲਓ, ਸਿਵਲ ਹਸਪਤਾਲ, ਡੀਟੀਓ ਦਫ਼ਤਰ, ਕਾਰਪੋਰੇਸ਼ਨ, ਪਟਵਾਰਖਾਨਾ, ਤਹਿਸੀਲਦਾਰ, ਹਰ ਮਹਿਕਮੇ ਵਿੱਚ ਕਰਪਸ਼ਨ ਹੈ। ਇਹ ਕਿਹੜੇ ਕਰਪਸ਼ਨ ਮੁਕਤ ਸਰਕਾਰ ਹੈ? ਸਭ ਤੋਂ ਵੱਧ ਕਰਪਸ਼ਨ ਇਸ ਸਰਕਾਰ 'ਚ ਹੋ ਰਹੀ ਹੈ। ਐਨਓਸੀਆ ਬੰਦ ਹੈ। ਇਹ ਭਗਵੰਤ ਮਾਨ ਜੀ ਜੁਗਲੇ ਚੱਲੀ ਜਾਂਦੇ, ਮਾਈਕਾਂ ਤੇ ਬੋਲੀ ਜਾਂਦੇ ਆ, ਕੋਈ ਇਹੋ ਜਿਹੀ ਕੋਈ ਫਾਰਮੈਲਿਟੀ ਹਾਲੇ ਕਹਿੰਦੇ ਲਾਗੂ ਨਹੀਂ ਕੀਤੀ, ਸਭ ਨੌਟੰਕੀਬਾਜ਼ੀ ਹੋ ਰਹੀ ਹੈ।
ਤੁਹਾਨੂੰ ਲੱਗਦਾ ਕਿ ਇੰਨੀ ਕੋਮਲ ਜੀ ਇੰਨੀ ਫੋਰਸ ਲਗਾਈ ਹੈ, ਤੁਸੀਂ ਅੰਦਰ ਜਾ ਪਾਓਗੇ?
ਇਹ ਕੀ ਫੋਰਸ ਹੈ? ਚੰਦ ਮੁਲਾਜ਼ਮ ਨੇ ਤੇ ਇੱਧਰ ਵੇਖੋ ਠਾਠਾ ਮਾਰਦਾ ਇਕੱਠ।
ਪਿੱਛੇ ਹੀ ਮੁਲਾਜ਼ਮ ਹੈ।
ਅਸੀਂ ਤਾਂ ਅੱਜ ਤਾਂ ਜਾਣਾ ਕਿ ਸਾਡੇ ਵੱਲੋਂ 307 ਦਾ ਕ੍ਰੋਸ ਪਰਚਾ ਹੋਵੇ। ਸਾਡੇ ਜ਼ਿਲ੍ਹਾ ਪ੍ਰਧਾਨ ਦੇ ਉੱਤੇ ਆਰੀ ਦੇ ਨਾਲ ਉਹਦੀਆਂ ਉਂਗਲਾਂ ਵੱਢਣ ਦੀ ਕੋਸ਼ਿਸ਼ ਕੀਤੀ ਗਈ, ਛਾਲੇ ਪਏ, ਉਹਦਾ ਮੈਡੀਕਲ ਸਾਡੇ ਕੋਲ ਹੈ। ਕ੍ਰੋਸ 307 ਦਾ ਪਰਚਾ ਹੋਵੇ ਤੇ ਜਿਹੜਾ ਸਾਡੇ ਉੱਤੇ ਪਰਚਾ ਹੈ ਉਹ ਕੈਂਸਲ ਕੀਤਾ ਜਾਵੇ, ਤਾਂ ਅਸੀਂ ਜਾਵਾਂਗੇ, ਨਹੀਂ ਤਾਂ ਸਾਡੀ ਗ੍ਰਿਫਤਾਰੀ ਪੱਕੀ ਹੈ।
ਭਾਈ ਸਾਹਿਬ, ਤੁਸੀਂ ਪੱਤਰਕਾਰ ਹੋ, ਤੁਸੀਂ ਆਪਣੀ ਪਹਿਚਾਨ ਲੁਕੋ ਕੇ ਕਿਸੇ ਸਰਕਾਰੀ ਦਫ਼ਤਰ 'ਚ ਤਾਂ ਜਾਓ, ਸਟਿੰਗ ਕਰੋ, ਫਿਰ ਤੁਹਾਨੂੰ ਪਤਾ ਲੱਗੂਗਾ।
ਤੁਸੀਂ ਦੇਖਿਆ ਨਹੀਂ ਸਟਿੰਗ, ਉਹ ਜਿਹੜੇ ਸਕੈਮ ਕਾਰਪੋਰੇਸ਼ਨ ਦੇ ਕੱਢੇ ਹੋਏ ਆਪਾਂ ਹੀ ਕੱਢੇ ਨੇ।
ਨਹੀਂ, ਉਹ ਠੀਕ ਹੈ ਤੁਹਾਡੀ ਗੱਲ, ਪਰ ਤੁਸੀਂ ਕਿਸੇ ਕਾਰਪੋਰੇਸ਼ਨ ਜਾਂ ਜਿੱਥੇ ਰਜਿਸਟਰੀਆਂ ਹੁੰਦੀਆਂ, ਡੀਸੀ ਆਫਿਸ, ਜਿੰਨੇ ਸਰਕਾਰੀ ਅਫਸਰ ਦਫ਼ਤਰ ਨੇ, ਜਾ ਕੇ ਤਾਂ ਦੇਖੋ, ਸਟਿੰਗ ਕਰੋ, ਕਿੱਦਾਂ ਭ੍ਰਿਸ਼ਟਾਚਾਰ ਔਰ ਸੱਤਾ ਦਾ ਨਸ਼ਾ ਦੇਖੋ ਮੁੱਖ ਮੰਤਰੀ ਸਾਹਿਬ ਦੇ ਸਿਰ ਤੇ ਕਿੱਦਾਂ ਝੂਮ ਰਿਹਾ। ਕੱਲ ਵਿਧਾਨ ਸਭਾ ਦੇ ਵਿੱਚ ਉਹਨਾਂ ਦੀ ਜੋ ਲੈਂਗੁਏਜ ਸੀ, ਉਹ ਮਿਸਟਰ ਬਾਜਵਾ, ਉਹ ਮਿਸਟਰ ਬਾਜਵਾ, ਇਹ ਕੋਈ ਮੁੱਖ ਮੰਤਰੀ ਦੀਆਂ ਕੋਈ ਹੈ?
ਲੇਕਿਨ ਉਹਨਾਂ ਨੇ ਇਹ ਵੀ ਤਾਂ ਕਹਿਤਾ ਸੀਗਾ ਕਿ ਅਗਲੀ ਵਾਰੀ ਜਿਹੜੇ 14 ਬੈਠੇ ਹੋ, 17 ਬੈਠੇ ਹੋ, ਉਹ ਵੀ ਨਹੀਂ ਬਹਿਣੇ।
ਮਹਾਰਾਜ, ਇਹਨਾਂ ਦੇ ਬੰਦੇ
ਅਗਲੀ ਵਾਰੀ ਭਾਜੀ
ਇਹ ਤਾਂ ਗਲਤ ਫਹਿਮੀ ਹੈ ਜੀ।
92 ਨਹੀਂ ਰਹਿਣੇ।
ਇਹ 92 ਨਹੀਂ ਰਹਿਣੇ ਅਗਲੀ।
ਜਦੋਂ ਸਰਕਾਰ ਆਊਗੀ ਨਾ, ਜਦੋਂ ਅਗਲੇ ਇਲੈਕਸ਼ਨ ਆਣਗੇ ਨਾ, ਇਹਨਾਂ ਦੇ ਜਿਹੜੇ 92 ਨੇ ਨਾ, 92 ਦੋ ਵੀ ਨਹੀਂ ਰਹਿਣੇ।
ਇੰਨੇ ਮਾੜੇ ਹਾਲਾਤ ਹੈ ਪੰਜਾਬ ਦੇ। ਪੰਜਾਬ ਦੇ ਜਿਹੜਾ ਗੈਂਗਵਾਰ, ਗੈਂਗਸਟਰ, ਜਿੰਨਾ ਕ੍ਰਾਈਮ, ਜਿੰਨੀਆਂ ਲੁੱਟਾਂ ਖੋਹਾਂ, ਜਿੰਨੀਆਂ ਮਾਵਾਂ ਭੈਣਾਂ ਦੀਆਂ ਚੈਨੀਆਂ ਵਾਲੀਆਂ ਲਾਈਆਂ ਜਾ ਰਹੀਆਂ, ਇਹ ਸਰਕਾਰ ਨੂੰ ਕਹੋ ਆਪਣੀ ਨਾਕਾਮੀ ਜਿਹੜੀ ਹੈ ਨਾ, ਇਹ ਲੋਕਾਂ ਸਭ ਨੂੰ ਪਤਾ ਕੀ ਗੱਲ ਸਰਕਾਰ ਕਰ ਰਹੀ ਹੈ। ਇਹੋ ਜਿਹੀ ਕੋਈ ਗੱਲ ਨਹੀਂ, ਲੋਕਾਂ ਸਭ ਜਾਗਰਤ ਲੋਕੀ। ਜਦੋਂ ਅੱਜ ਇਲੈਕਸ਼ਨ ਕਰਾਉਣ, ਅੱਜ ਲੱਗਾ ਪਤਾ ਝਾੜੂ ਸਰਕਾਰ ਦੇ ਕਿੱਥੇ ਖੜੇ ਐਮਐਲਏ ਜਿਹੜੇ ਮਹਾਰਾਜ 20-20 ਹਜ਼ਾਰ ਜਿੱਤੇ, ਇਹਨਾਂ ਤੋਂ 10, 5-5 ਹਜ਼ਾਰ ਵੋਟ ਨਹੀਂ ਪੈਣੀ।
ਬਿਲਕੁਲ, ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰਲੀ ਤਸਵੀਰ ਤੁਹਾਨੂੰ ਦਿਖਾ ਰਹੇ, ਜਿੱਥੇ ਪ੍ਰੋਟੈਸਟ ਕੀਤਾ ਜਾ ਰਿਹਾ, ਕਿਉਂ ਮਰ ਰਹੇ ਆ ਮਾਵਾਂ ਦੇ ਪੁੱਤ ਤੇ ਮੈਂ ਵੀ ਉਸ ਧਰਨੇ ਦੇ ਵਿੱਚ ਸ਼ਾਮਲ ਹਾਂ, ਮੇਰੀ ਵੀ ਗ੍ਰਿਫਤਾਰੀ ਕਰੋ।
ਕਿਹੜੇ ਗੱਲਾਂ ਖੜੇ ਹੋ?
ਤਸਵੀਰਾਂ ਦਿਖਾਈ ਜਾ। ਦੂਜੇ ਪਾਸੇ ਕਾਂਗਰਸ ਪੂਰੀ ਜਿਹੜੀ ਕਾਂਗਰਸ ਲੀਡਰਸ਼ਿਪ ਹੈ ਉਹਦਾ ਧਰਨਾ ਬਰਕਰਾਰ। ਦੂਜੀ ਸਾਈਡ ਤੇ ਵੀ ਤੁਹਾਨੂੰ ਲੈ ਕੇ ਚੱਲਦੇ ਆ, ਲੇਕਿਨ ਦੂਜੀ ਸਾਈਡ ਤਸਵੀਰਾਂ ਦਿਖਾ ਦਈਏ ਕਿ ਕਾਂਗਰਸੀ ਜਿਹੜੇ ਨੇ ਬਿਲਕੁਲ ਤਿਆਰ ਬੈਠੇ ਹੋਏ ਨੇ ਗ੍ਰਿਫਤਾਰੀਆਂ ਦੇਣ ਨੂੰ, ਲੇਕਿਨ ਪੁਲਿਸ ਫੋਰਸ ਵੀ ਜਿਹੜੀ ਹੈ ਇੱਥੇ ਬਕਾਇਦਾ ਮੰਗਵਾ ਲਿੱਤੀ ਗਈ ਹੈ ਕਾਫੀ। ਲੇਕਿਨ ਉਹ ਤਸਵੀਰ ਵੀ ਤੁਹਾਨੂੰ ਦਿਖਾਈ ਨਹੀਂ, ਉਹ ਲਾਜ਼ਮੀ ਸਮਝੀ ਜਾਏਗੀ ਜਿੱਥੇ ਕਾਂਗਰਸੀਆਂ ਦਾ ਪੂਰਾ ਦਾ ਪੂਰਾ ਇਕੱਠ ਹੈ, ਉਹ ਤਸਵੀਰ ਦਿਖਾਈ ਜਾ ਰਹੀ ਹੈ। ਕਹਿੰਦੇ ਕਿ ਇਹ ਰਣਵੀਰ ਸਿੰਘ ਬਿੱਟੂ ਵੀ ਜਿਹੜੇ ਇੱਥੇ ਪਹੁੰਚ ਚੁੱਕੇ ਹੋਏ ਨੇ, ਲੇਕਿਨ ਇਹ ਤਸਵੀਰ ਤੁਹਾਨੂੰ ਇਸ ਕਰਕੇ ਦਿਖਾਈ ਜਾ ਰਹੀ ਹੈ ਕਿ ਠਾਠਾ ਮਾਰਦਾ ਇਕੱਠ ਜਿਹੜਾ ਰਣਵੀਰ ਸਿੰਘ ਬਿੱਟੂ, ਤੁਸੀਂ ਉੱਤੇ ਦੇਖ ਸਕਦੇ ਹੋ ਕਿ ਟੈਂਪੋ ਦੇ ਉੱਤੇ ਚੜ੍ਹ ਚੁੱਕੇ ਹੋਏ ਨੇ। ਰਣਵੀਰ ਸਿੰਘ ਬਿੱਟੂ ਜਿਹੜੇ ਪਹੁੰਚ ਚੁੱਕੇ ਹੋਏ ਨੇ। ਪੁਲਿਸ ਨੇ ਜਿੱਥੇ ਨਜ਼ਰਬੰਦ ਕੀਤਾ ਸੀਗਾ, ਉਹ ਨਜ਼ਰਬੰਦੀ ਕਿਤੋਂ ਨਾ ਕਿਤੋਂ ਛੱਡ ਕੇ ਰਣਵੀਰ ਸਿੰਘ ਬਿੱਟੂ ਜਿਹੜੇ ਉੱਥੇ ਪਹੁੰਚ ਚੁੱਕੇ ਧਰਨੇ ਦੇ ਵਿੱਚ। ਇਹ ਉਹ ਇਕੱਠ ਹੈ ਜਿੱਥੇ ਅੱਜ ਗ੍ਰਿਫਤਾਰੀਆਂ ਦੇਣੀਆਂ। ਰਣਵੀਰ ਸਿੰਘ ਬਿੱਟੂ ਦੀ ਤਸਵੀਰ ਇਸ ਕਰਕੇ ਦਿਖਾਈ ਜਾ ਰਹੀ ਹੈ ਕਿ ਰਣਵੀਰ ਸਿੰਘ ਬਿੱਟੂ ਨੇ ਕਿਹਾ ਸੀਗਾ ਕਿ ਮੈਂ ਆਪਣੇ ਪੂਰੇ ਵਰਕਰਾਂ ਦੇ ਨਾਲ ਗ੍ਰਿਫਤਾਰੀ ਦੇਣ ਵਾਸਤੇ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਆਉਂਗਾ, ਲੇਕਿਨ ਡੀਸੀ ਦਫ਼ਤਰ ਕਿਹਾ ਸੀਗਾ। ਸੰਜੇ ਤਲਵਾਰ ਤੁਹਾਨੂੰ ਦਿਖਾ ਰਹੇ ਹੋ ਤਸਵੀਰ ਦੇ ਵਿੱਚ, ਸੰਜੇ ਤਲਵਾਰ ਵੀ ਦੇਖ ਸਕਦੇ ਹੋ, ਰਣਵੀਰ ਸਿੰਘ ਬਿੱਟੂ ਐਮਪੀ ਦੇਖ ਸਕਦੇ ਹੋ। ਉਹ ਤਸਵੀਰਾਂ ਤੁਹਾਨੂੰ ਦਿਖਾਣੀਆਂ ਇਸ ਕਰਕੇ ਲਾਜ਼ਮੀ ਹੈ ਕਿ ਹੁਣ ਇਹ ਕੂਚ ਜਿਹੜਾ ਹੈਗਾ ਵਾ ਇਹ ਉਸ ਤੋਂ ਬਾਅਦ ਕਾਰ ਸੀਪੀ ਦਫ਼ਤਰ ਦਾ ਵੱਲ ਜਾਣਗੇ, ਤਾਂ ਉਸ ਤੋਂ ਬਾਅਦ ਦੇਖਦੇ ਹਾਂ ਕਿ ਵੱਡਾ ਨਿਕਲ ਕੇ ਸਾਹਮਣੇ ਕੀ ਆਂਦਾ ਵਾ। ਲੇਕਿਨ ਗ੍ਰਿਫਤਾਰੀਆਂ ਦੇਣ ਵਾਸਤੇ ਰਣਵੀਰ ਸਿੰਘ ਬਿੱਟੂ, ਵਿਧਾਇਕ ਸੰਜੇ, ਸੌਰੀ ਮਾਫ ਕਰਨਾ, ਜ਼ਿਲ੍ਹਾ ਕਾਂਗਰਸ Ludhiana ਸ਼ਹਿਰੀ ਕਮੇਟੀ ਜਿਹੜੀ ਨੇ ਸੰਜੇ ਤਲਵਾਰ ਪਹੁੰਚ ਚੁੱਕੇ ਨੇ, ਹੋਰ ਕਈ ਵਿਧਾਇਕ ਜਿਹੜੇ ਇੱਥੇ ਪਹੁੰਚ ਚੁੱਕੇ ਨੇ। ਲੇਕਿਨ ਉਹ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ। ਹੁਣ ਦੇਖਦੇ ਹਾਂ ਕਿੰਨੀ ਦੇਰ ਤੱਕ ਇਹ ਇੱਥੇ ਪਹੁੰਚਦੇ ਤੇ ਹੁਣ ਪੁਲਿਸ ਦਾ ਅਗਲਾ ਐਕਸ਼ਨ ਕੀ ਰਹੇਗਾ। Ludhiana ਕੈਮਰਾਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ Ludhiana Live.